ਵੱਡੀ ਖਬਰ ਹੈ। ਇੰਡੀਅਨ ਕਰੰਸੀ ਵੈਲਿਊ, ਇਹ ਹਨ ਦੁਨੀਆ ਦੀ ਸਭ ਤੋਂ ਕਮਜ਼ੋਰ ਕਰੰਸੀ, ਇੱਕ ਰੁਪਏ 'ਚ ਮਿਲੇਗਾ ਕਿੰਨਾ ਕੁਝ। ਇਸ ਦੇ ਨਾਲ ਹੀ ਅਸੀਂ ਅਕਸਰ ਭਾਰਤ ਕਰੰਸੀ ਯਾਨੀ ਰੁਪਏ ਬਾਰੇ ਸ਼ਿਕਾਇਤ ਕਰਦੇ ਹਾਂ, ਕਿਉਂਕਿ ਇਸ ਦੀ ਕੀਮਤ ਅੰਤਰਰਾਸ਼ਟਰੀ ਪੱਧਰ ਤੇ ਬਹੁਤ ਘੱਟ ਹੈ, ਜਿਸ ਕਾਰਨ ਅਸੀਂ ਆਪਣੀਆਂ ਮਨਪਸੰਦ ਥਾਵਾਂ ਤੇ ਜਾਣ ਤੋਂ ਪਹਿਲਾਂ ਕਈ ਵਾਰ ਸੋਚਦੇ ਹਾਂ। ਪਰ ਜੇਕਰ ਅਸੀਂ ਰੁਪਏ ਦੇ ਇਤਿਹਾਸ ਦੀ ਨਜ਼ਰ ਮਾਰੀਏ ਤਾਂ ਉੱਨੀ ਸੌ ਸਤਾਸੀ 'ਚ ਇੱਕ ਰੁਪਏ ਦੀ ਕੀਮਤ ਇੱਕ ਡਾਲਰ ਦੇ ਬਰਾਬਰ ਸੀ, ਜਦਕਿ ਅੱਜ ਇੱਕ ਡਾਲਰ ਦੀ ਕੀਮਤ ਸੱਤਰ ਰੁਪਏ ਤੋਂ ਵੱਧ ਕੇ ਹੋ ਗਈ ਹੈ। ਪਰ ਅਜੇ ਵੀ ਕੁਝ ਦੇਸ਼ਾਂ ਵਿੱਚ ਜਿੱਥੇ ਰੁਪਈਆ ਤੁਹਾਡੀ ਉਮੀਦ ਤੇ ਖਰਾ ਉਤਰਦਾ ਹੈ, ਇੰਡੀਅਨ ਕਰੰਸੀ ਵੈਲਿਊ ਦਿੱਤੀ ਜਾ ਰਹੀ ਹੈ। ਜੇਕਰ ਤੁਸੀਂ ਵਿਦੇਸ਼ ਜਾਣ ਬਾਰੇ ਸੋਚ ਰਹੇ ਹੋ ਤਾਂ ਅਸੀਂ ਤੁਹਾਨੂੰ ਇਸ ਦੇ ਬਾਰੇ ਕੁਝ ਜਾਣਕਾਰੀ ਦੇਵਾਂਗੇ। ਇਸ ਦੇ ਨਾਲ ਹੀ ਖਬਰ ਸਾਹਮਣੇ ਆ ਰਹੀ, ਉਹਨਾਂ ਨੇ ਸਮੁੰਦਰ ਦੇਸ਼ਾਂ ਬਾਰੇ ਦੱਸਾਂਗੇ ਜਿੱਥੇ ਭਾਰਤ ਰੁਪਈਆ ਤੁਹਾਨੂੰ ਅਮਰੀਕਾ ਮਹਿਸੂਸ ਕਰਵਾਏਗਾ। ਇਸ ਦੇ ਨਾਲ ਹੀ ਦਰਅਸਲ ਬਹੁਤ ਸਾਰੇ ਦੇਸ਼ ਹਨ ਜਿੱਥੇ ਯਾਤਰਾ ਕਰਨਾ ਭਾਰਤੀਆਂ ਲਈ ਬਹੁਤ ਮਹਿੰਗਾ ਹੈ। ਇਸ ਲਈ ਇਸ ਕਿਉਂਕਿ ਉਹਨਾਂ ਦੇਸ਼ਾਂ ਦਾ ਮੁਦਰਾ ਦੀ ਕੀਮਤ ਪਰ ਭਾਰਤ ਰੁਪਏ ਨਾਲੋਂ ਵੱਧ ਹੈ। ਅਮਰੀਕਾ ਤੇ ਯੂਰਪ ਉਹਨਾਂ ਦੇਸ਼ਾਂ 'ਚੋਂ ਇੱਕ ਹਨ। ਇੱਥੇ ਡਾਲਰ ਤੇ ਯੂਰੋ ਦੀਆਂ ਕੀਮਤਾਂ ਭਾਰਤ ਰੁਪਏ ਨਾਲੋਂ ਬਹੁਤ ਜ਼ਿਆਦਾ ਹਨ, ਜਿਸ ਕਾਰਨ ਭਾਰਤੀਆਂ ਲਈ ਇੱਥੇ ਯਾਤਰਾ ਕਰਨਾ ਬਹੁਤ ਮਹਿੰਗਾ ਪੈਂਦਾ ਹੈ। ਜਦ ਕਿ ਵਿਦੇਸ਼ ਯਾਤਰਾ ਕਰਨ ਬਾਰੇ ਗੱਲ ਕਰਦੇ ਹਾਂ ਤਾਂ ਸਾਡੇ ਮਨ 'ਚ ਪਹਿਲਾਂ ਵਿਚਾਰ ਆਉਂਦਾ ਹੈ ਕਿ ਦੇਸ਼ ਦੇ ਬਾਹਰ ਯਾਤਰਾ ਕਰਨਾ ਬਹੁਤ ਮਹਿੰਗਾ ਹੈ ਅਤੇ ਵਿਦੇਸ਼ਾਂ 'ਚ ਕੁਝ ਵੀ ਖਰੀਦਣਾ ਬਹੁਤ ਮਹਿੰਗਾ ਹੈ। ਧੰਨਵਾਦ।